ਹਨਾ।
ਹਾਂ ਬਜਿੰਦਰ, ਅੱਜ ਕੀ ਘੁਮਾ ਰਿਹਾ?
ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ 'ਚ। ਅੱਜ ਅਸੀਂ ਆਏ ਹਾਂ Victoria ਸ਼ਹਿਰ ਦਾ ਡਾਊਨਟਾਊਨ ਘੁੰਮਣ ਤੇ ਉਹ ਹੈਗਾ Parliament of Canada. I think ਇਹ ਬੈਸਟ ਪਲੇਸ ਆ ਇੱਥੇ ਦੀ।
ਉਹਦੇ ਕੋਲ ਜਾ ਕੇ ਵੀ ਤੁਹਾਨੂੰ ਦਿਖਾਉਂਗੇ, ਤਾਂ ਉਹ ਕਰਕੇ ਜ਼ੂਮ ਦਿਖਾ ਦਿੰਦਾ ਆ। ਇੱਥੇ ਸਾਰਾ ਕੁਝ ਹੁੰਦਾ, ਤੁਹਾਡੇ ਲਈ ਕਾਨੂੰਨ ਬਣਦੇ ਆ।
ਲਾਅ ਵਗੈਰਾ ਸਾਰੇ ਇੱਥੇ ਬਣਦੇ ਜੀ, ਜਿਹੜੀਆਂ ਸਾਨੂੰ ਟਿਕਟਾਂ ਮਿਲਦੀਆਂ ਉਹ ਵੀ ਇੱਥੇ ਇਸ਼ੂ ਹੁੰਦੀਆਂ।
ਇਹੀ ਜੋ ਕਰਦੇ ਆ।
ਇਹੀ ਸਾਡੇ ਪੇਜ ਪੇ ਆ ਜਿਹੜੇ।
ਪਰ ਤੁਹਾਨੂੰ ਇਹਨਾਂ ਨੇ ਪੱਕੇ ਵੀ ਇਹਨਾਂ ਨੇ ਕੀਤਾ।
ਇਹ ਤਾਂ ਹੈ ਜੀ, ਧੰਨਵਾਦ ਇਹਨਾਂ ਦਾ ਬਹੁਤ।
ਟਰੂਡੋ ਬਾਰੇ ਕੀ ਕਹਿਣਾ ਚਾਹੁੰਦੇ ਆ?
Trudeau is good, ਆਪਣੇ ਲਈ ਤਾਂ ਚੰਗਾ ਹੀ ਹੈ।
ਆ ਹੁਣ ਇੱਥੇ ਰੁਕ ਗਿਆ, ਕੀ ਜੂਸ ਜਾਸ ਪੀਣਾ ਹੁਣ?
ਹਾਂਜੀ, ਗਰਮੀ ਬਹੁਤ ਹੈ ਅੱਜ, ਮੈਂ ਕਹਿੰਦਾ 33 ਡਿਗਰੀ ਟੈਂਪਰੇਚਰ ਹੈ ਐਟਲੀਸਟ, ਪਰ 33 ਵੀ ਫੀਲਸ ਲਾਈਕ ਇੱਥੇ ਦਾ।
ਬੜੀ ਗਰਮੀ ਆ, ਸਹੀ ਗੱਲ।
ਮੈਂ ਕਹਿੰਦਾ ਹਾਂ, ਆਪਾਂ ਨੂੰ ਤਾਂ ਘੈਂਟ ਆ, ਪਰ ਬਹੁਤ ਵਧੀਆ ਜਗ੍ਹਾ ਜੀ, ਯੂਰਪ ਟੱਚ ਆ ਸਾਰਾ ਇਹ।
ਪਰ ਮੈਨੂੰ ਵਧੀਆ ਲੱਗਦਾ ਕਿਉਂਕਿ ਸਾਡੇ ਧੁੱਪ ਹੀ ਨਹੀਂ ਚੜ੍ਹਦੀ ਹੈਗੀ। ਸਾਨੂੰ ਤਾਂ ਬਹੁਤ ਵਧੀਆ ਆ ਰਿਹਾ। ਨਹੀਂ, ਇਹ ਏਰੀਆ ਸੱਚੀ ਯੂਰਪ ਟੱਚ ਆ ਸਾਰਾ। ਇਹ ਸਾਡੇ ਇਦਾਂ ਆ ਉੱਥੇ ਸੇਮ ਚੀਜ਼ਾਂ, ਯੂਰਪ ਵਾਲਾ ਕੰਮ ਕੀਤਾ। ਹੁਣ ਜੀ ਅਸੀਂ ਜੂਸ ਪੀਣ ਰੁਕੇ ਸੀ ਤੇ ਆ ਆਪਣੇ ਇੰਡੀਆ ਤੋਂ ਮਿਲੇ ਆ, ਇਹਨਾਂ ਦੀ ਸ਼ਾਪ ਆ ਜੀ।
ਪੰਜਾਬੀ ਕਰਦੇ ਜਿਹਦੇ ਕੱਟੇ ਹੋਏ ਕਿੰਨੇ ਕਿਊਟ ਆ, ਫੋਟੋਆਂ ਚ ਨਹੀਂ
ਹਨਾ। ਹਾਂ।
ਹੈਲੋ ਜੀ।
ਦੇਖੇ।
ਹੈਲੋ।
ਹਾਂ,
ਹਾਂਜੀ,
ਇਹ ਟ੍ਰੋਪੀਕਲ, ਓਕੇ।
ਇੰਡੀਆ ਤੁਸੀਂ ਕਿੱਥੇ ਹੋ ਜੀ?
ਚੰਡੀਗੜ੍ਹ।
ਚੰਡੀਗੜ੍ਹ, ਓਕੇ।
ਤੇ ਮੈਂ ਵੀ
ਤੁਹਾਡੇ ਗੱਲਾਂ ਤੋਂ ਹੀ ਲੱਗ ਰਿਹਾ ਚੰਡੀਗੜ੍ਹ ਵਾਲੇ ਆ।
ਟੁੱਟੀ ਭੱਜੀ ਪੰਜਾਬੀ।
ਨਹੀਂ ਨਹੀਂ, ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੇ ਤੁਸੀਂ, ਪੁੱਛ ਕੇ ਅਲਰਜੀ ਹੋਏਗਾ ਉਹ ਸਭ ਕੁਝ।
ਬਹੁਤ ਘੈਂਟ ਆ ਭਾਈ।
ਮੇਰਾ ਪਤਾ ਨਹੀਂ ਕਿੱਦਾਂ ਦਾ ਹੋਣਾ ਚਾਚੀ, ਮੈਂ ਤੁਹਾਡਾ ਹੋਰ ਤੇਰਾ ਅਲੱਗ ਕਰਾਇਆ ਜਿਹੜਾ ਤੂੰ ਕਿਹਾ ਸੀਗਾ, ਪਾਈਨਐਪਲ ਵਗੈਰਾ।
ਔਰੇਂਜ ਘੈਂਟ ਆ।
ਲਓ ਭਾਜੀ, ਭੈਣ ਜੀ।
Thank you.
ਲਓ ਜੀ, ਹੁਣ ਸ਼ਾਪਿੰਗ ਕਰਕੇ ਆ ਗਏ ਤੇ ਨਾਲੇ ਟੀ-ਸ਼ਰਟ ਵੀ ਚੇਂਜ ਕਰਕੇ ਆ ਗਏ ਆ। ਕਿਉਂ ਨਵੇਂ ਕੈਨੇਡਾ, ਹੁਣ ਪਤਾ ਲੱਗਿਆ ਕੈਨੇਡਾ ਤੋਂ ਆਏ ਆ ਘੁੰਮਣ, ਤੇ ਆਹ ਲੈ ਆਏ ਆ ਝੋਲਾ ਭਰ ਕੇ ਫੇਰ ਇੱਕ ਜੋਰੇ ਲਈ ਸ਼ਾਪਿੰਗ ਕਰ ਲਿਆਏ ਆ।
ਪਤਾ ਲੱਗੇ ਕੈਨੇਡਾ ਤੋਂ। ਆਹੋ, ਸੁਵੀਨੀਅਰਸ।
ਹੁਣ ਦਿਖਾਉਂਦੇ ਆ ਤੁਹਾਨੂੰ ਬਾਹਰਲਾ।
ਚਾਈਨਾ ਨੇ ਦੇਖੋ ਜੀ ਉਹਨੂੰ ਕੀ ਲੱਗਦੀ ਆ ਤੂੰ ਜੋਰੇ?
ਭੈਣ ਹੀ ਆ।
ਹਾਂ ਦੇਖੋ, ਇਹਨੂੰ ਲੈ ਕੇ ਦਿੱਤੀ ਆ ਕੁੜੀ ਨੂੰ, ਦਿਖਾਉਂਦਾ ਮੈਂ। ਆਹ ਦੇ ਚਾਈਨਾ ਵੱਲੋਂ ਗਿਫਟ ਜੋਰੇ ਦਾ।
ਹਾਂ ਹਾਂ,
ਜੋਰੇ ਦੇਖ ਲਾ।
Hey guys. Cheers.
ਚਲੋ।
ਆ ਜੀ ਹੈਗਾ Victoria ਦਾ ਡਾਊਨਟਾਊਨ ਸ਼ਹਿਰ।
ਆ ਹੈਗਾ ਬੜਾ ਮਸ਼ਹੂਰ ਹੋਟਲ ਇੱਥੇ ਦਾ, ਇਹਨੂੰ ਕਹਿੰਦੇ ਹੌਂਟਡ ਆ ਇਹ, ਕੁਛ ਐਵੇਂ ਦਾ ਚੱਕਰ ਆ ਇਹਦੇ 'ਚ,
ਬਹੁਤ
ਹਾਂ, ਹੌਂਟਡ ਆ,
ਕੀ ਆ?
ਹੌਂਟਡ ਆ ਕੁਛ।
ਓਕੇ, ਫੇਮਸ ਆ ਇਹ ਭੂਤ ਪ੍ਰੇਤ।
ਭੂਤ ਪ੍ਰੇਤ ਰਹਿੰਦੇ ਆ ਇੱਥੇ, ਲੋਕਾਂ ਨੂੰ ਦੀਦੇ ਵੀ ਆ।
ਤਾਂ ਫਿਰ ਰਹਿੰਦੇ ਕਿੱਦਾਂ ਲੋਕੀ ਇੱਥੇ?
ਉਹ ਵੀ ਭੂਤ ਪ੍ਰੇਤ ਹੀ ਆ
ਪਰ ਇਹ ਫੇਮਸ ਬਹੁਤ, ਇਹ ਮਹਿੰਗਾ ਵੀ ਬਹੁਤ ਆ, ਪਰ
ਓਕੇ।
ਕਹਿੰਦੇ ਆ, ਬਾਕੀ ਕਹਾਣੀਆਂ ਤੁਹਾਨੂੰ ਪਤਾ, ਕੀ ਪਤਾ ਸੱਚ ਹੋਵੇ ਜਾਂ ਝੂਠ।
ਫੇਰ ਵੀ ਯਾ,
ਉਹ ਭਰਾਵਾ, ਜਦੋਂ ਤੁਹਾਡੇ ਦਿਮਾਗ 'ਚ ਕੋਈ ਗੱਲ ਵਹਿ ਉਦੋਂ ਦਿਸਣ ਲੱਗ ਪੈਂਦਾ।
ਫਿਰ ਤੇ ਭੂਤ ਹੀ ਤੇ ਉੱਤੇ
ਸਹੀ ਆ, ਇਹ ਤਾਂ ਗੱਲ
ਪਰ ਹੈਗਾ ਵੀ ਦੇਖੋ ਕਿੱਡਾ ਸਾਰਾ ਆ।
ਹੈ ਬਹੁਤ ਸੋਹਣਾ ਜੀ।
ਹੈਗੀ ਆ, ਬਹੁਤ ਵੱਡਾ ਆ। ਇੱਥੇ ਉਹ ਆਏ ਸੀਗੇ ਰਾਤ।
ਹਾਂ,
ਇੱਥੇ ਦਲਜੀਤ ਭੇਜਣਾ ਆਪਾਂ ਸਰਦਾਰ ਜੀ ਤੋਂ ਭੂਤ ਕੱਢਣ ਵਾਲਾ।
ਸਰਦਾਰ ਜੀ ਫੋਰਟ ਤੇ ਇੱਥੇ ਹੀ ਆਉਂਦੇ।
ਸਹੀ ਹੈ।
But this ends up
ਮੌਸਮ ਨੇ ਕਮਾਲ ਕੀਤੀ ਆ। ਇਹ ਸ਼ਹਿਰ 'ਚ ਫੁੱਲ ਬਹੁਤ ਲਾਏ ਆ ਜੀ, ਦੇਖੋ ਸਾਰੇ ਫੁੱਲੇ ਹੀ ਫੁੱਲ ਕੀਤੇ ਪਏ ਆ ਸਾਰੇ ਸ਼ਹਿਰ 'ਚ। ਇੱਥੇ ਫੀਲਿੰਗ ਆਉਂਦੀ ਯੂਰਪ ਟੱਚ ਹੋਇਆ ਸਾਰਾ, ਕੈਨੇਡਾ ਦਾ ਯੂਰਪ ਦਾ ਏਰੀਆ ਇਹ ਸਮਝ ਲਓ। ਆਹ ਆ ਜੀ ਕਿਹੜਾ ਹੋਟਲ ਦੀ ਗੱਲ ਕਰਦੇ ਸੀ, ਇੱਧਰੋਂ ਸ਼ੁਰੂ ਹੁੰਦਾ ਉਹਦੀ ਐਂਟਰੀ ਆ। ਬਹੁਤ ਵੱਡਾ ਆ ਹੋਟਲ। ਇਹ ਪੋਰਟ ਇੱਥੇ ਲੱਗਦੇ ਆ ਕਿ ਇੱਥੇ ਸ਼ਿਪ ਲੱਗਦੇ ਹੋਣੇ ਨਾ ਵੱਡੇ, ਆਉਂਦੇ ਹੋਣੇ ਵੱਡੇ। Victoria.
ਫੋਟੋ।
ਕੰਧ ਦੇ ਨਾਲ ਨਾਲ ਹੋ ਜਾ ਕੋਈ ਆ।
ਅਜਵਿੰਦਰ, ਕੀ ਕਹਿੰਦਾ ਤੂੰ? ਗੁਰਦੁਆਰਾ ਕਿੱਦਾਂ ਵੱਡਾ ਇੱਥੇ ਬਹੁਤ ਤਾਂ ਪੁਰਾਣਾ?
ਹਾਂਜੀ, ਇੱਥੇ ਬਹੁਤ ਪੁਰਾਣਾ। ਮੈਂ ਕੱਲ ਪੜ੍ਹਿਆ ਸੀ 1912 ਦਾ ਮੇਰੇ ਹਿਸਾਬ ਨਾਲ ਓਪਨ ਆ।
ਓਕੇ
ਸਭ ਤੋਂ ਵਨ ਆਫ ਦਾ ਪਹਿਲੇ ਜਿਹੜੇ ਪੰਜਾਬੀ ਆਏ ਸੀ ਉਰੇ ਆਏ ਸੀ, ਤੇ ਕਹਿੰਦੇ ਜਿਹੜਾ ਉਹ ਜਹਾਜ਼ ਸੀ ਕਾਮਾਗਾਟਾ ਮਾਰੂ ਦਾ, ਉਹ ਇੱਥੋਂ ਮੋੜਿਆ ਸੀ ਜਦੋਂ ਪਹਿਲੀ ਵਾਰ ਮੋੜਤਾ ਸੀ ਨਾ, ਇੱਥੋਂ ਮੋੜਿਆ ਸੀ।
ਓਕੇ ਓਕੇ, ਹਾਂ,
ਫੇਰ ਉਹ ਸ਼ਾਇਦ ਉਦੋਂ ਸਰੀ, ਇੰਡੀਆ ਤੋਂ ਸਰੀ ਆਇਆ ਸੀ, ਏਦਾਂ ਕੁਝ ਹੋਇਆ। ਬਾਹਲਾ ਨਹੀਂ ਪਤਾ ਡਿਟੇਲ ਦਾ।
ਓਕੇ, ਇੱਥੇ Victoria ਵੀ ਆਇਆ ਸੀ।
ਹਾਂਜੀ,
ਚੱਲ ਕੋਈ ਨਹੀਂ।
ਠੀਕ ਆ।
ਉਹ ਸਾਹਮਣੇ ਜੀ ਪਾਰਲੀਮੈਂਟ ਆ ਜਿੱਥੇ ਝੰਡਾ ਲੱਗਾ ਆ। ਹੁਣ ਜਾਂਦੇ ਉਧਰ ਤੁਰ ਕੇ। ਤੇ ਆਹ ਦੇਖੋ ਰੌਣਕਾਂ ਲੱਗੀਆਂ ਪੂਰੀਆਂ, ਇੰਜੋਏ ਹੋ ਰਿਹਾ। ਫੀਲ ਹੀ ਨਹੀਂ ਹੋ ਰਿਹਾ ਕਿ ਅੱਜ ਸੰਡੇ ਅੱਜ ਨਾ, ਸੰਡੇ ਆ, ਸੰਡੇ ਹੀ ਆ।
ਹਾਂ, ਨਹੀਂ, ਆਹੋ।
ਆਪਣੀ ਉੱਤੇ ਲੈ ਜਾਓ।
ਚਾਚਾ ਆ ਗਿਆ ਵਿੱਚ।
ਉਹ ਕੋਈ ਨਹੀਂ, ਉਹਦੇ ਨਾਲ ਕਿੱਦਾਂ ਬਣਾਉਣਾ? ਪਿੱਛੇ ਤਾਂ ਤਾਲਾ ਹੀ ਬਹੁਤ ਆਉਂਦਾ, ਮੋੜੋ ਸੋਹਣੀ ਹੋਣੀ ਆ
ਓਏ, ਸੋਹਣੀ ਹੋਣੀ।
ਮੋੜੋ।
ਹਾਂ, ਤੇ
ਲੱਗੀਆਂ ਰੌਣਕਾਂ ਜੀ ਪੂਰੀਆਂ, ਨਜ਼ਾਰਾ ਆ ਰਿਹਾ। ਬਸ ਰਹਿ ਗਿਆ ਅੱਜ ਦਾ ਦਿਨ, ਕੱਲ ਨੂੰ ਫੇਰ ਮੁੜ ਜਾਣਾ ਵਤਨਾਂ ਨੂੰ। ਜੋਰਾ ਉਡੀਕਦਾ ਵਿਚਾਰਾ, ਬਿਮਾਰ ਹੋਇਆ ਆ। ਕੋਈ ਨਹੀਂ ਜੋਰੇ, ਆ ਰਿਹਾ ਵੀ ਕੱਲ। ਮਿਸ ਕਰ ਰਿਹਾ ਮੈਨੂੰ ਪਾਪਾ ਨੂੰ। ਬਹੁਤ ਹੀ ਵਧੀਆ ਜਗ੍ਹਾ ਜੀ, ਇੰਨਾ ਮਜ਼ਾ ਆ ਰਿਹਾ ਨਾ। ਨਾਲੇ ਇੱਕ ਤਾਂ ਸਭ ਤੋਂ ਵੱਡੀ ਚੀਜ਼ ਆ ਜਿਹੜਾ ਉੱਪਰ ਆ, ਇਹਦੇ ਕਰਕੇ ਸੂਰਜ ਦੇਵਤਾ, ਵਾਕਈ ਦੇਵਤਾ ਹੀ ਆ ਇਹ।
ਦੇਖੋ ਥਾਂ ਫੁੱਲ ਹੀ ਫੁੱਲ ਆਏ ਸਾਰੇ ਸ਼ਹਿਰ 'ਚ। ਕਮਾਲ ਆ, ਇੱਥੇ ਗਾਰਡਨ ਵੀ ਆ ਕਹਿੰਦੇ ਇੱਕ ਬਹੁਤ ਮਸ਼ਹੂਰ, ਉੱਥੇ ਵੀ ਦੁਨੀਆ ਭਰ ਦੇ ਸਾਰੇ ਫੁੱਲ ਵਗੈਰਾ ਲਾਏ ਹੋਏ ਆ। ਉੱਥੇ ਨਹੀਂ ਜਾਇਆ ਜਾਣਾ ਇਸ ਵਾਰ, ਅਗਲੀ ਵਾਰ ਜਾਵਾਂਗੇ ਕਿਉਂਕਿ ਹੁਣ ਟਾਈਮ ਦੀ ਸ਼ਾਰਟੇਜ ਆ। ਸ਼ਾਮ ਨੂੰ ਇੱਕ ਫੰਕਸ਼ਨ ਅਟੈਂਡ ਕਰਨਾ ਆ ਤੇ ਕੱਲ੍ਹ ਨੂੰ ਜਾਣਾ ਫਿਰ ਵਾਪਸ Norway. ਆ ਆਪਣੇ ਭਤੀਜਾ ਭਤੀਜੀ, ਇਹ ਇੱਥੇ ਰਹਿੰਦੇ ਵੀ।
ਹਾਂ, ਕਿ ਉਹਦੇ ਨਖਰੇ ਆ। ਪਰ ਉਹ ਐਡਜਸਟ ਬਹੁਤ ਜ਼ਿਆਦਾ ਕਰਦੀ ਆ। ਤੂੰ ਪਤਾ ਉਹ ਇੰਡੀਆ ਗਈ ਸੀਗੀ ਨਾ, ਇੰਡੀਆ ਮੰਮੀ ਹੁਣ ਨਾ ਇੱਕ ਕਮਰੇ 'ਚ।
ਉਹ ਲਿਖਿਆ welcome to Victoria ਉਹਦਾ ਸਾਹਮਣੇ ਫੁੱਲਾਂ ਨਾਲ।
ਡਰੋਨ ਲੈ ਕੇ ਆਇਓ ਚਾਚਾ ਜੀ ਅਗਲੀ ਵਾਰ, ਹਾਈ ਲੈਵਲ ਤੇ ਆਪਾਂ ਕਰ ਦਾਂਗੇ।
ਲੈ ਆਉਂਗਾ। ਦੇਖੋ ਜੀ, ਇਹ ਲੈ ਸਕਦੇ ਆ ਪਰ ਇਹਦੇ ਉੱਤੇ ਹੈਨਾ।
ਹਾਂ।
ਆਓ ਬੈਠੇ ਆ, ਪੁੱਛਦੇ ਆ ਇਹਨਾਂ ਨੂੰ ਕੀ ਹਿਸਾਬ ਆ। ਕਿੰਗ ਫੀਲਿੰਗ ਆ ਇਹ।
ਆਹੋ, ਪੂਰਾ ਮਤਲਬ ਯਾਰ ਤੁਸੀਂ ਦੇਖੋ BC Victoria ਦਾ ਨਾ ਡਾਊਨਟਾਊਨ ਘੈਂਟ ਚੀਜ਼ ਆ।
ਹਾਏ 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 ਹਾਏ, ਕਮਾਲ ਹੀ ਆ। ਆਵਾਜ਼ ਦੇ ਕਿੱਦਾਂ ਦੀ, ਟਕ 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 ਟਕ।
ਕਿੰਨੀ ਪਿਆਰੀ ਆ ਯਾਰ, ਬਹੁਤ ਘੈਂਟ।
ਹੈਂ, ਆਹ ਦੇਖੋ ਜੀ, ਇੱਥੋਂ ਆ ਵਿਊ ਪੂਰਾ ਘੈਂਟ ਪਾਰਲੀਮੈਂਟ ਦਾ। ਰੌਣਕਾਂ ਲੱਗੀਆਂ ਪਈਆਂ। ਸਭ ਤੋਂ ਘੈਂਟ ਆ ਲੱਗਾ ਚੀਜ਼ ਦੇ ਜਾਂਦੀ, ਦੇਖੀ ਕਿੱਦਾਂ ਵਧੀਆ ਲੱਗ ਰਿਹਾ। ਦੇਖਿਆ ਹੀ ਕਿੱਦਾਂ ਕਿੰਨਾ ਵਧੀਆ ਲੱਗ ਰਿਹਾ ਸੀਗਾ। ਜਾ ਰਿਹਾ ਜਿਹੜਾ ਘੋੜੇ ਦੇ ਉੱਤੇ ਬੈਠੇ ਇੰਜੋਏ ਕਰ ਰਹੇ ਆ। ਹੁਣ ਅਸੀਂ ਦੇਖਦੇ ਆ, ਪੁੱਛਦੇ ਆ ਕੀ ਹਿਸਾਬ ਕਿਤਾਬ ਇਹਨਾਂ ਦਾ, ਫਿਰ ਸ਼ਾਇਦ ਮਿਲੇ ਜਾਵੇ ਰਾਈਡ ਇਹਦੀ। ਆਹ ਆ ਨਾ ਕੋਈ ਰਾਣੀ, ਇਹਦਾ ਨਾਂ ਤੇ ਆ ਮੈਨੂੰ ਲੱਗਦਾ ਆਹ Victoria ਕੋਈ,
ਲਾਹੌਰ ਕੁਈਨ Victoria ਹੈ।
ਇਹੀ ਆ ਨਾ।
ਉਹ UK ਆ ਵੀ।
ਯੂਕੇ ਇੱਥੇ ਪਹੁੰਚ ਗਈ ਆ ਉਹ, ਯੂਕੇ ਵਾਲੀ ਇੱਥੇ ਆ ਗਈ ਆ।
ਹੈ।
ਆ ਉਹ ਝੰਡੇ ਲੱਗੇ ਤਾਂ ਹੈ ਉਹਦੇ। ਦੇਖੋ ਜੀ, ਕਮਾਲ ਆ ਵਿਊ, ਰੌਣਕਾਂ ਲੱਗੀਆਂ ਪਈਆਂ, ਲੋਕੀ ਕਰ ਰਹੇ ਇੰਜੋਏ ਪੂਰਾ। ਆਏ ਹਾਏ ਆਏ ਹਾਏ, ਰੂਹ ਖੁਸ਼ ਹੋ ਗਈ ਦੇਖ ਕੇ।
ਧੁੱਪ ਬਹੁਤ ਆ ਯਾਰ।
ਇਹ ਆ ਕਿ ਚੱਲ ਦੇਖ ਲਿਆ ਪਾਰਲੀਮੈਂਟ ਵੀ।
ਬਹੁਤ ਵਧੀਆ ਹੋ ਗਿਆ।
ਫੇਰ ਚੱਕਰ ਇਹ ਪਰ ਮੁੜ ਕੇ ਟਾਈਮ ਨਹੀਂ ਹੁੰਦਾ, ਫੇਰ ਅਸੀਂ ਫੇਰ ਅੰਦਰ ਬਹਿਣ ਲੱਗ ਪੈਣਾ ਮੁੜ ਕੇ ਕੁਰਸੀਆਂ ਤੇ ਨਾ, ਜਦੋਂ ਟਾਈਮ ਆ ਜਾਣਾ। ਕਿਉਂ?
ਸਹੀ ਗੱਲ ਹੈ।
ਫੇਰ ਇੱਧਰ ਜੋ ਜਨਤਾ ਘੁੰਮਣ ਨਹੀਂ ਦਿੰਦੀ ਨਾ ਫੇਰ।
ਸਿਕਿਉਰਿਟੀ ਗਾਰਡਾਂ ਨੇ ਸਾਨੂੰ ਟਿਕਣ ਦੇਣਾ।
ਉਹੀ ਤਾਂ ਗੱਲ ਆ। ਫੇਰ ਹੁਣ ਮੈਨੂੰ ਸੀਗਾ ਹੁਣ ਪਹਿਲਾਂ ਪਹਿਲਾਂ ਇੱਕ ਵਾਰੀ ਘੁੰਮ ਲਈਏ ਏਰੀਆ ਸਾਰਾ, ਅੰਦਰ ਜਾਣ ਨਹੀਂ ਦਿੰਦੇ ਨਾ।
ਨਹੀਂ, ਹਜੇ ਤੱਕ ਨਹੀਂ। ਫਿਰ ਆਪ ਲਿਆਇਆ ਕਰਨਗੇ।
ਹੈਂ?
ਫਿਰ ਆਪ ਲਿਆਇਆ ਕਰਨਗੇ, ਹਜੇ ਤਾਂ ਜਾਣ ਨਹੀਂ ਦਿੰਦੇ। ਫਿਰ ਕਹਿਣਾ ਫਿਰ ਤੁਸੀਂ ਰਹੋ ਜੀ।
ਫੇਰ ਮੈਨੂੰ ਸੀਗਾ ਲੈ ਜਾਣ ਦਿੰਦੇ ਆ। ਸ਼ਾਨਦਾਰ ਨਜ਼ਾਰਾ ਜੀ, ਮਜ਼ਾ ਆ ਗਿਆ ਘੁੰਮ ਕੇ ਇੱਥੇ। ਅਜਵਿੰਦਰ, ਉਧਰ ਆ ਜੀ। ਉਧਰ ਆ ਜੀ। ਹੰਮਾਂ ਜਾਇਆਂ ਨਾਲ ਸਾਂਝੇ ਸਾਹ ਹੋਵਣ। ਪੁੱਛਿਆ ਨਹੀਂ ਹੈਂ? ਕੀ ਹਿਸਾਬ ਆ?
ਆਹ ਦੇਖੋ, ਫੋਟੋ ਖਿੱਚ ਕੇ ਲਿਆਈ ਮੈਂ।
ਓਕੇ।
85 ਉਹਦੇ 15 ਮਿੰਟ $85, 30 ਮਿੰਟ 165।
ਓਕੇ। ਹਾਂ ਹਾਂ ਹਾਂ।
ਰਿਮ ਦਿਖਾ ਦਿਓ ਗੱਡੇ ਆਪਣੇ ਵਾਲਿਆਂ ਦੇ।
ਕਿੱਥੇ ਆ?
ਉਹ ਦੇਖੋ ਗਈ ਗੱਡੀਆਂ ਨੂੰ।
ਅੱਛਾ, ਰਿਮ।
ਚਾਰਜਰ।
ਮੈਂ ਕਿਹਾ ਪਤਾ ਨਹੀਂ।
ਪਛਾਣ ਹੋ ਜਾਂਦੀ ਕਿ ਆਪਣੀ ਆ ਗੱਡੀ।
ਹੋ ਗਈ ਲਾਈਟ?
ਹੋ ਗਈ ਜੀ।
ਦਿਸਿਆ ਹੀ ਨਹੀਂ। ਆ ਫੇਰੀ ਖੜੀ ਇੱਕ ਘੁੰਮਣ ਵਾਲਿਆਂ ਨੂੰ ਹੈ, ਵਧੀਆ ਉਹਦਾ। ਇਹ ਮੈਨੂੰ ਲੱਗਦਾ ਇੱਥੇ ਲਾਗੇ ਲਾਗੇ ਸ਼ਾਇਦ ਘੁਮਾਉਂਦੇ ਹੋਣੇ ਇੱਥੇ।
ਨਹੀਂ, ਸਿਐਟਲ।
ਇਹ ਵਾਲੀ ਆ?
ਹਾਂ।
ਓਕੇ, ਇਹ ਅਮਰੀਕਾ ਜਾਂਦੀ ਆ ਜੀ, ਸਿਆਟਲ ਅਮਰੀਕਾ ਦਾ ਸ਼ਹਿਰ ਹੈਗਾ ਆ। ਕੋਈ ਨਹੀਂ, ਅਗਲੀ ਵਾਰ ਸਿਆਟਲ ਨੂੰ ਹੋ ਚੱਲਾਂਗੇ। ਕਿਉਂ, ਸਾਨੂੰ ਕਿਹੜਾ ਕੋਈ ਨਾ ਆ ਹੁਣ, ਜਿੱਥੇ ਮਰਜ਼ੀ ਚੜ੍ਹ ਜਾਓ।
ਹੋਰ।
ਬਸ ਟਾਈਮ ਚਾਹੀਦਾ ਆਪਣੇ ਕੋਲੇ।
ਚਲੋ ਜਿੱਥੇ ਮਰਜ਼ੀ ਜਾਓ, ਸਿਆਟਲ ਚੱਲ ਜਾਂਗੇ।
ਸਹੀ ਆ।
ਕੀ ਕਹਿੰਦਾ ਜਵਿੰਦਰ?
ਹੋਰ ਹੋਰ ਜ਼ਰੂਰ ਉੱਥੇ ਵੀ ਜਾਵਾਂਗੇ ਹੋਪਫੁਲੀ ਅਗਲੇ ਸਾਲ।
ਕਰਨ ਔਜਲਾ ਕਿੱਦਾਂ ਫੇਰ ਐਤਕੀ ਤੇਰਾ?
ਘੈਂਟ।
ਕਮਾਲ, ਵਧੀਆ ਕੀਤਾ ਐਤਕੀ, ਬਹੁਤ ਸੋਹਣੀ ਐਲਬਮ ਆਈ ਆ ਜੀ ਕਹਿੰਦੇ ਕਰਨ ਔਜਲੇ ਦੀ।
ਸਿਰਾ ਕਰਤਾ। ਹਾਂ, ਦੋਨਾਂ ਲਈ ਆ, ਇੱਕ ਜੇ ਕੋਈ ਰੋਮਾਂਟਿਕ ਹੈਗਾ ਉਹ ਵੀ, ਤੇ ਸਾਡੇ ਵਰਗਾ ਖੜਾਕੇ ਵਾਲਾ ਥੋੜਾ ਪਸੰਦ ਕਰਦਾ ਉਹ ਵੀ।
ਓਕੇ ਓਕੇ। ਅਰਜਨ ਢਿੱਲੋਂ ਉਹਦੀ ਆ ਗਈ?
ਅਰਜਨ ਨਹੀਂ ਆਉਣੀ ਅੱਜ ਕੱਲ ਚ, ਉਹ ਤਾਂ ਰਵਾਊਗਾ ਐਤਕੀ।
ਓਕੇ। ਅੱਛਾ, ਰਵਾਉਣ ਵਾਲੇ ਆ ਉਹਨੇ ਆ ਗਈ। ਉਹ ਮੈਨੂੰ ਲੱਗਦਾ ਉਹਨਾਂ ਦੇ ਕੱਢਣੀ ਆ ਜਿਹੜੇ ਲੈਜੈਂਡ ਬੰਦੇ ਸੀਗੇ ਲਿਖਦੇ ਲਿਖਾਰੀ।
ਆਹ ਦੇਖੀ ਨਾ ਕਿੰਨੀ ਸੋਹਣੀ।
ਆ ਇੱਥੇ ਲਿਖਿਆ ਜੀ ਸਾਹਮਣੇ ਆ ਸਾਰਾ ਜਿਹੜਾ ਲਾਲ ਆ ਲਿਖਿਆ welcome to Victoria. Shaina ਹੁਣ ਕਿੱਥੇ ਲੈ ਕੇ ਜਾਣਾ ਦੱਸ?
ਹੁਣ ਆਪਾਂ ਰੋਲ ਵਾਲੀ ਆਈਸਕ੍ਰੀਮ ਖਾਵਾਂਗੇ।
ਫੇਮਸ ਆ ਇੱਥੇ?
ਹਾਂ,
ਓਏ, ਇਹਨਾਂ ਦੀ ਆਈਸਕ੍ਰੀਮ ਬੜੀ
ਓਕੇ,
ਇੰਡੀਅਨ
ਟਾਈਟ ਏ।
ਚਲੋ ਉਹੀ ਖਾਂਦੇ ਆ ਹੁਣ ਜਾ ਕੇ। ਸਵਾਦਿਸ਼ਟ ਆ ਕਹਿੰਦੇ ਬਹੁਤ, ਜਾ ਕੇ ਦੇ।
ਸਵਾਦਿਸ਼ਟ।
ਪਤਾ ਕੀ ਮਤਲਬ ਹੈ ਸਵਾਦਿਸ਼ਟ ਦਾ? ਹੈ ਦੱਸੀ?
ਉਹ ਕੀ ਸਵਾਦ ਆ ਜਿੱਦਾਂ ਵੀ ਸੰਬੰਧੀ
ਹਾਂ, ਪਿਓਰ
ਸੰਬੰਧ
ਸੰਬੰਧੀਆਂ।
ਸੰਬੰਧੀਆਂ ਕਹਿੰਦੀ ਆਏ ਆ।
ਪਰ ਗਾਇਕਾਰ ਇੱਕ ਹੀ ਆ।
ਗਾਇਕਾਰ।
ਉਹਦੀ ਪੰਜਾਬੀ ਕਮਾਲ ਆ ਯਾਰ ਉਹਨਾਂ ਦੀ। ਰਾਤ ਇਹੀ ਗੱਲੋਂ ਬਹਿਸ ਹੋਈ ਸੀਗੀ,
ਆਹੋ,
ਗੀਤਕਾਰ ਕਹਿੰਦੀ, ਮੈਂ ਕਿਹਾ ਗਾਇਕਕਾਰ ਹੁੰਦਾ ਕਹਿੰਦੀ, ਮੈਂ ਗੀਤਕਾਰ ਹੁੰਦਾ
ਨਹੀਂ ਗਾਇਕਾਰ
ਜਾਂ ਕਲਾਕਾਰ।
ਜਾਂ ਕਲਾਕਾਰ ਹੁੰਦਾ।
ਜਾਂ ਗਾਇਕ ਗਾਇਕ।
ਕਹਿੰਦੇ ਤਾਂ ਹੈ ਗਾਇਕਕਾਰ ਆਇਆ।
ਭੂਆ ਜੀ ਵੀ ਕਹਿੰਦੇ
ਆਹ ਮੈਂ ਗਾਇਕਕਾਰ ਕੌਣ ਕਹਿੰਦਾ, ਕਲਾਕਾਰ। ਉਹ ਚੱਲ ਪਿਆ ਸਾਹਮਣੇ ਉਹਦੇ।
ਤਾਂ ਹੀ ਤਾਂ ਉਹ ਕੂ ਕੂ ਕਰਦਾ ਸੀਗਾ, ਉਹਨੇ ਜਾਣਾ ਹੀ ਹੁੰਦਾ।
ਹਾਂ,
ਆਓ ਹੀ ਆਂਦਾ ਹੀ ਆਓ।
ਆ ਜੀ ਕੋਈ ਫੇਮਸ ਆਈਸਕ੍ਰੀਮ, ਦੇਖਦੇ ਅੰਦਰ ਜਾ ਕੇ। ਵੀਡੀਓ ਬਣਾ ਸਕਦੇ ਆ ਜੀ?
ਹਾਂ, ਉੱਥੇ ਬਣਾਵਾਂਗੇ ਆਰਡਰ ਦੇਣ ਤੋਂ ਬਾਅਦ ਆਪਣੀ ਵੀ।
ਹੈ ਆ ਜੀ ਫੇਮਸ ਆਈਸਕ੍ਰੀਮ ਇੱਥੇ ਦੀ। ਇਹ ਹੁਣ ਅਸੀਂ ਆਰਡਰ ਕੀਤਾ, ਸਾਡਾ ਗੁਲਾਬ ਜਾਮਣ ਵਾਲੀ ਹੈ ਜੀ ਇਹ ਆਈਸਕ੍ਰੀਮ। ਇਹ ਹੁਣ ਕੰਮ ਚੱਲ ਰਿਹਾ ਹੱਲੇ ਉਹਦੇ ਤੇ। ਕਿੰਨੇ ਮਿੰਟ ਤਿਆਰ ਹੋ? 2-3 ਮਿੰਟ ਲਾ ਦੇਣੇ ਨਾ।
ਇੱਕ ਆਹ ਵਾਲੀ ਆ ਜੀ ਆਰਡਰ ਕੀਤੀ, ਮਿਲਕ ਕੇਕ ਆਈਸਕ੍ਰੀਮ। ਉਹ ਗੁਲਾਬ ਜਾਮਣ ਵਾਲੀ ਸੀ, ਆ ਮਿਲਕ ਕੇਕ ਵਾਲੀ ਆ। ਲਓ ਜੀ, ਰੈਡੀ ਹੋ ਗਈ ਆ। ਲੱਗ ਪਈ ਰੋਲ ਹੁਣ। ਉਹ ਤਾਂ ਨਹੀਂ ਆ ਜਾਊਗਾ ਚਲਾਨ?
ਨਹੀਂ, ਉਹ ਨਹੀਂ, ਪਰ ਮੈਨੂੰ ਲੇਟ
ਨਹੀਂ, ਪਾਰਕਿੰਗ 3:30 ਤੱਕ ਆ।
ਲੈ ਕੇ ਨਿਕਲਦੇ ਸਿੱਧੇ।
ਉਹ ਨਾ ਜਾਂਦਿਆਂ ਨੂੰ ਕੜਾਹ ਬੰਨਿਆ ਹੋਵੇ ਅਗਲਿਆਂ ਨੇ। ਸ਼ਾਇਦ 2-4 ਮਿੰਟ ਦੇ ਦਿੰਦੇ ਹੋਊਗੇ, ਪਤਾ ਨਹੀਂ ਹੁਣ। ਜਾ ਕੇ ਦੇ ਦੇ। ਇਹ ਆਹ ਤਾਂ ਇੰਨੀ ਜਲਦੀ ਬਣਾਤੀ ਇਹਨੇ।
उधर बन रहा है I think.
ਲਓ ਜੀ, ਹੋ ਗਈ ਰੈਡੀ, ਆਉਣ ਲੱਗੀ ਆ ਹੁਣ ਡੱਬੇ ਦੇ ਵਿੱਚ। ਤੇ ਚਲੋ ਕਰਦੇ ਆ ਟੇਸਟ ਤੇ ਫਿਰ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਸਵਾਦ ਸੀਗਾ। ਇੱਥੇ ਕਰਦੇ ਆ ਅੱਜ ਦੇ ਬਲੌਗ ਦੀ ਸਮਾਪਤੀ। ਹੁਣ ਜਾ ਕੇ ਹੱਲੇ ਕਰਨੀ ਤਿਆਰੀ, ਜਾਣਾ ਅਸੀਂ ਹੈਗਾ ਸ਼ਾਮ ਨੂੰ ਰਿਸੈਪਸ਼ਨ ਤੇ।
ਰਿਸੈਪਸ਼ਨ ਤੇ।
ਇੱਕ ਘੰਟਾ ਰਹਿ ਗਿਆ ਤਿਆਰ ਹੋਣ ਨੂੰ, ਜਲਦੀ ਚਲੋ।
ਹਾਂਜੀ, ਇਸ ਕਰਕੇ ਟਾਈਮ ਥੋੜਾ ਜਿਹਾ ਤੇ ਗੱਡੀ ਦੀ ਪਾਰਕਿੰਗ ਵੀ ਮੁੱਕ ਗਈ ਆ।
ਆਹੋ,
ਤੇ ਸਾਰੇ ਸਰੀ ਵਾਲੇ ਮੈਂ ਕਹਿੰਦਾ ਧਿਆਨ ਨਾਲ ਰਹੋ, ਸਟੇ ਹਾਈਡਰੇਟਡ, ਕਿਉਂਕਿ ਹੀਟ ਵਾਰਨਿੰਗ ਚੱਲ ਰਹੀ, 4 ਦਿਨ ਹੋ ਗਏ, ਬੁਰਾ ਹਾਲ ਹੋਇਆ ਪਿਆ ਵਾ।
ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ।
ਯਾ
ਚਲੋ ਸਾਨੂੰ ਨਾ ਕਹਿ ਅਸੀਂ ਭਰਾਵਾ ਠੰਡੇ ਆ, ਬਹੁਤ ਤੋਂ
ਚਲੋ,
ਆਪਾਂ ਚੱਲੇ ਆ, ਮੈਂ ਵੀ ਚੱਲਾਂ ਵਾਂ ਵਾਪਸ।
ਆਏ ਆ। ਆਹੋ, ਆਉਣ ਵਾਲੀ ਹੈ ਕਿ Norway ਸਾਨੂੰ ਧੁੱਪ ਬਹੁਤ ਚੰਗੀ ਲੱਗ ਰਹੀ।
ਬਾਏ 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 ਬਾਏ।
ਓਕੇ, ਬਾਏ ਬਾਏ, ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ। Bye bye, take care.